ਗੂਜਰੀ ਮਹੱਲਾ ਪੰਜਵਾਂ। ਮਤਾ ਮਸੂਰਤ ਅਵਰ ਸਿਆਨਪ ਜਨ ਕਉ ਕਛੂ ਨ ਆਇਓ। ਜਹ ਜਹ ਅਉਸਰ ਆਏ ਬਨਿਓ ਹੈ ਤਹਾ ਤਹਾ ਹਰਿ ਧਿਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 498। ਗੋਜਰੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਤੀਸਰਾ ਬਚਨ ਅੰਗ 498 ਦੇ ਉੱਪਰ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਤਾ ਮਸੂਰਤ ਅਵਰ ਸਿਆਨਪ ਜਨ ਕੋ ਕਛੂ ਨ ਆਇਓ। ਮਤਾ ਮਸੂਰਤ ਅਵਰ ਸਿਆਨਪ, ਮਤਾ ਦੋਹਾਂ ਦੇ ਵਿੱਚ ਹੁੰਦਾ ਹੈ ਔਰ ਮਸੂਰਤ ਬਹੁਤਿਆਂ ਦੇ ਵਿੱਚ ਹੁੰਦੀ ਹੈ। ਸੋ ਮਤਾ ਮਸੂਰਤ ਤੋਂ ਭਾਵ ਕੋਈ ਸਲਾਹ ਮਸ਼ਵਰਾ, ਔਰ ਮਹਾਰਾਜ ਕਹਿੰਦੇ ਅਵਰ ਸਿਆਨਪ ਅਰਥਾਤ ਕਿ ਹੋਰ ਬਹੁਤੀਆਂ ਸਿਆਣਪਾਂ ਆਦਿ। ਇਹ ਮਹਾਰਾਜ ਕਹਿੰਦੇ ਜਨ ਕੋ ਕਛੂ ਨ ਆਇਓ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਤੇਰੇ ਜਨਾਂ ਨੂੰ ਇਹ ਕੁਝ ਵੀ ਕਰਨਾ ਨਹੀਂ ਆਇਆ, ਬਲਕਿ ਸਾਨੂੰ ਤਾਂ ਕੇਵਲ ਇੱਕੋ ਕਾਰਜ ਹੀ ਆਉਂਦਾ। ਮਹਾਰਾਜ ਕਹਿੰਦੇ, ਜਹ ਜਹ ਅਉਸਰ ਆਏ ਬਨਿਓ ਹੈ ਤਹਾ ਤਹਾ ਹਰਿ ਧਿਆਇਓ। ਜਹ ਜਹ ਅਉਸਰ ਆਏ ਬਨਿਓ ਹੈ, ਅਰਥਾਤ ਕਿ ਜਿੱਥੇ ਜਿੱਥੇ ਵੀ ਕੋਈ ਅਵਸਰ ਅਰਥਾਤ ਮੌਕਾ ਬਣ ਆਇਆ ਨਾ, ਮਹਾਰਾਜ ਕਹਿੰਦੇ ਤਹਾ ਤਹਾ ਹਰਿ ਧਿਆਇਓ, ਅਰਥਾਤ ਕਿ ਉੱਥੇ ਉੱਥੇ ਹੀ ਅਸੀਂ ਤਾਂ ਉਸ ਹਰੀ ਜੀ ਨੂੰ ਧਿਆਉਣਾ ਕਰਦੇ ਹਾਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰਭ ਕੋ ਭਗਤ ਵਛਲ ਬਿਰਦਾਇਓ, ਕਰੇ ਪ੍ਰਤਿਪਾਲ ਬਾਰਿਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ। ਪ੍ਰਭ ਕੋ ਭਗਤ ਵਛਲ ਬਿਰਦਾਇਓ, ਅਰਥਾਤ ਕਿ ਉਸ ਪ੍ਰਭੂ ਜੀ ਦਾ ਬਿਰਦ ਅਰਥਾਤ ਸੁਭਾਅ ਜਾਂ ਲੱਛਣ ਜਾਂ ਮੁੱਢ ਦੀ ਆਦਤ ਤਾਂ ਇਹ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਭਗਤ ਵਛਲ ਅਰਥਾਤ ਕਿ ਭਗਤਾਂ ਅਥਵਾ ਭਗਤੀ ਨੂੰ ਪਿਆਰ ਕਰਨੇ ਵਾਲਾ ਹੈ। ਕਹਿੰਦੇ ਪ੍ਰਭ ਕੋ ਭਗਤ ਵਛਲ ਬਿਰਦਾਇਓ, ਕਰੇ ਪ੍ਰਤਿਪਾਲ ਬਾਰਿਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ। ਕਰੇ ਪ੍ਰਤਿਪਾਲ ਬਾਰਿਕ ਕੀ ਨਿਆਈ, ਅਰਥਾਤ ਕਿ ਉਹ ਮਾਂ ਪਿਓ ਦੇ ਵਾਂਗ ਬੱਚਿਆਂ ਦੀ ਨਿਆਈ ਆਪਣੇ ਭਗਤਾਂ ਨੂੰ ਪਾਲਣਾ ਕਰਦੇ ਹਨ। ਅਤੇ ਮਹਾਰਾਜ ਕਹਿੰਦੇ ਜਨ ਕੋ ਲਾਡ ਲਡਾਇਓ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਜਨਾਂ ਨੂੰ, ਅਰਥਾਤ ਆਪਣੇ ਦਾਸਾਂ ਨੂੰ ਲਾਡ ਲਡਾਉਂਦੇ ਹਨ, ਭਾਵ ਕਿ ਉਹਨਾਂ ਦੀ ਪਰਵਰਿਸ਼ ਕਰਦੇ ਅਤੇ ਪ੍ਰੇਮ ਨਾਲ ਪਿਆਰਦੇ ਤੇ ਪਲੋਸਦੇ ਹਨ। ਸੋ ਵਿਸ਼ਰਾਮ ਦੇ ਕੇ ਅੱਗੋਂ ਅੰਤਮ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ। ਸਰਨ ਪਰਿਓ ਨਾਨਕ ਠਾਕੁਰ ਕੀ ਅਭੈ ਦਾਨ ਸੁਖ ਪਾਇਓ। ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨਾਂ ਨੇ, ਹਰੀ ਜੀ, ਜਿਹੜਾ ਤੁਹਾਡੇ ਕੀਰਤਨ ਨੂੰ ਗਾਉਣਾ ਕੀਤਾ ਨਾ, ਹਰ ਕੀਰਤਨ ਜਨ ਗਾਇਓ, ਇਹੋ ਹੀ ਸਾਡੇ ਲਈ ਜਪ ਅਰਥਾਤ ਮੰਤਰਾਂ ਦਾ ਜਾਪ ਹੈ। ਇਹੋ ਹੀ ਸਾਡੇ ਲਈ ਤਪ ਅਰਥਾਤ ਸਰੀਰ ਨੂੰ ਉਚੇਚੇ ਦੁੱਖ ਦੇਣੇ, ਧੂਣੇ ਤਪਾਉਣੇ ਜਾਂ ਜਲ ਧਾਰੇ ਕਰਨੇ ਵਗੈਰਾ ਹੈ। ਇਹੋ ਹੀ ਸਾਡੇ ਲਈ ਸੰਜਮ ਅਰਥਾਤ ਇੰਦਰੀਆਂ ਨੂੰ ਆਪਣੇ ਨਿਯੰਤਰਣ ਦੇ ਵਿੱਚ ਕਰਨਾ ਹੈ। ਇਹੋ ਹੀ ਸਾਡੇ ਲਈ ਧਰਮ ਦੇ ਕਰਮ ਹਨ ਕਿ ਹਰੀ ਦੇ ਕੀਰਤਨ ਨੂੰ ਗਾਉਣਾ, ਇਹਦੇ ਵਿੱਚ ਸਾਰੇ ਕਰਮ ਹੀ ਆ ਜਾਂਦੇ ਹਨ। ਕਹਿੰਦੇ, ਸਰਨ ਪਰਿਓ ਨਾਨਕ ਠਾਕੁਰ ਕੀ ਅਭੈ ਦਾਨ ਸੁਖ ਪਾਇਓ। ਸਰਨ ਪਰਿਓ ਨਾਨਕ ਠਾਕੁਰ ਕੀ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਠਾਕੁਰ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮਾਲਕ ਜੀ, ਸੁਆਮੀ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਪਏ ਹਾਂ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਡਿੱਗੇ ਹਾਂ ਮਹਾਰਾਜ ਜੀ। ਅਭੈ ਦਾਨ ਸੁਖ ਪਾਇਓ, ਅਰਥਾਤ ਕਿ ਹੁਣ ਤੁਹਾਡੇ ਦਰ ਤੋਂ ਜਿਹੜਾ ਅਸੀਂ ਅਭੈਤਾ ਦਾ ਦਾਨ ਪਾਇਆ ਨਾ, ਨਿਰਭੈਤਾ ਦਾ, ਨਿਡਰਤਾ ਦਾ, ਬੇਖੌਫੀ ਦਾ ਦਾਨ ਪਾਇਆ ਹੈ, ਇਹਨੂੰ ਹੀ ਅਸੀਂ ਸੁੱਖ ਦੇ ਰੂਪ ਵਿੱਚ ਪਾਉਣਾ ਕੀਤਾ ਹੈ। ਕਹਿੰਦਾ, ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ। ਸਰਨ ਪਰਿਓ ਨਾਨਕ ਠਾਕੁਰ ਕੀ ਅਭੈ ਦਾਨ ਸੁਖ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।